ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਇਹ ਹੈਗਾ ਜੀ ਆਪਣੇ ਪ੍ਰਸ਼ਾਦ ਆਇਆ ਸ਼੍ਰੀ ਬਾਲਾ ਜੀ ਮੰਦਿਰ ਸਾਲਾਸਰ ਪ੍ਰਸ਼ਾਦ ਕਨਿਕਾ ਰਾਮ ਜੀ ਦਾ ਨਾ। ਇਹ ਆਇਆ ਜੀ ਬਰਿੰਦਾਬਨ ਵੱਲੋਂ। ਤੇ ਇਹ ਨਾ ਬਹੁਤ ਹੀ ਨਾ ਪਹਿਲੋਂ ਸਾਡੇ ਬਹੁਤ ਆਉਂਦਾ ਹੁੰਦਾ ਸੀਗਾ ਜਦੋਂ ਇਹਦੇ ਪਾਪਾ ਬਰਿੰਦਾਵਨ ਜਾਂਦੇ ਸੀਗੇ, ਤੇ ਉੱਥੇ ਬਿਲਕੁਲ ਸਾਰਾ ਹੀ ਪਿਓਰ ਚੀਜ਼ ਮਿਲਦੀ ਆ ਜੀ, ਤੇ ਸਾਰੀ ਦੇਸੀ ਘਿਓ 'ਚ ਬਣੀ ਹੁੰਦੀ ਆ ਨਾ। ਮਹਿੰਗੀ ਜ਼ਰੂਰ ਆ ਜੀ ਇਹ, ਸਾਢੇ ਪੰਜ ਸੌ ਦਾ ਡੱਬਾ, ਪਰ ਐਨ ਵਧੀਆ ਸ਼ੁੱਧ ਵਧੀਆ। ਜਿਵੇਂ ਤੁਹਾਨੂੰ ਪਤਾ ਜੀ, ਗੁਰਲੀਨ ਨੇ ਅੱਜ ਸਫਾਈਆਂ ਕੀਤੀਆਂ ਸੀ। ਕਹਿ ਰਹੀ ਸੀ ਕਿ ਮੰਮੀ ਕੱਲ੍ਹ ਨੂੰ ਸੰਡੇ ਆ, ਕੋਈ ਨਾ ਕੋਈ ਆ ਜਾਂਦਾ। ਸੰਡੇ ਤਾਂ ਹਜੇ ਹੈ ਨਹੀਂ ਸੀਗਾ ਜੀ, ਅੱਜ ਹਜੇ ਸੈਚਰਡੇ ਆ ਨਾ। ਤੇ ਭਾਜੀ ਆਏ ਸੀ ਪ੍ਰਸ਼ਾਦ ਲੈ ਕੇ, ਇਹਨਾਂ ਦੇ ਦੋਸਤ ਗੁਰਲੀਨ ਦੇ ਪਾਪਾ ਦੇ, ਕੀ ਨਾਮ ਸੀ ਉਹਨਾਂ ਦਾ, ਮੈਂ ਲਿੱਤਾ ਵੀ ਸੀ, ਪ੍ਰਗਟ ਭਾਜੀ, ਉਹ ਲਿਆਏ ਸੀਗੇ ਜੀ ਪ੍ਰਸ਼ਾਦ।
ਪ੍ਰਗਟ।
ਇਹ ਜੀ ਅਸੀਂ ਪਹਿਲੋਂ ਬਹੁਤ ਖਾਂਦੇ ਹੁੰਦੇ ਸੀਗੇ ਜਦੋਂ ਇਹਦੇ ਪਾਪਾ ਬਰਿੰਦਾਵਨ ਜਾਂਦੇ ਸੀਗੇ, ਪਰ ਹੁਣ ਬਰਿੰਦਾਵਨ ਜਾਂਦੇ ਨੀਗੇ, ਤੇ ਇਹ ਸਾਨੂੰ ਨਾ ਹੁਣ ਬਹੁਤ ਟਾਈਮ ਬਾਅਦ ਮਿਲਿਆ ਜੀ ਇਹ ਪ੍ਰਸ਼ਾਦ। ਤੇ ਪ੍ਰਸ਼ਾਦ ਜੀ ਆਪਾਂ ਖੋਲ੍ਹਦੇ ਹਾਂ ਜੀ। ਇਹਦੇ ਵਿੱਚੋਂ ਜੀ ਅਸੀਂ ਤਿੰਨ ਚਾਰ ਪੰਜ ਲੱਡੂ ਖਾ ਚੁੱਕੇ ਹਾਂ ਜੀ, ਗੁਰਲੀਨ, ਮੈਂ ਤੇ ਉਹਦੇ ਪਾਪਾ ਤੇ ਥੱਲੇ ਉਹ ਮੰਮੀ ਤੇ ਇਹਦਾ ਤਾਇਆ ਜੀ।
ਤਿੰਨ।
ਤੇ ਇਹ ਆ ਬਾਕੀ ਜੀ ਆਪਾਂ ਦੇਖਦੇ ਹਾਂ ਜੀ, ਆਪਾਂ ਬੁੱਟਰ ਗਏ ਜੀ, ਤੇ ਫਿਰ ਆਪਾਂ ਉੱਥੇ ਲੈ ਕੇ ਜਾਵਾਂਗੇ ਉਹਨਾਂ ਨੂੰ ਪ੍ਰਸ਼ਾਦ ਜੀ। ਇਹ ਬੁੱਟਰ ਨਾਲੇ ਨਵਜੋਤ ਖਾ ਲੂਗਾ ਜੀ, ਨਾਲੇ ਪ੍ਰੀਤ ਹੁਣੀ ਜੀ।
ਨਾਲੇ ਗਾਇਸ ਇਹ ਮੈਨੂੰ ਡੱਬਾ ਚਾਹੀਦਾ ਵੀ ਸੀ ਕਿਉਂਕਿ ਮੈंने ਕਾਨਾ ਜੀ ਦਾ ਬੈੱਡ ਬਣਾਉਣਾ ਸੀ, because ਮੇਰੇ ਕੋਲ ਗੱਤਾ ਨਹੀਂ ਸੀ। ਦੇਖੋ, ਕਾਨਾ ਜੀ ਨੇ ਪ੍ਰਸ਼ਾਦ ਵੀ ਭੇਜਤਾ ਤੇ ਗੱਤਾ ਵੀ ਭੇਜਤਾ, ਤੇ ਪੇਪਰਾਂ ਤੋਂ ਬਾਅਦ ਮੈਂ ਬਣਾਉਂਗੀ, ਗੱਤਾ ਸੰਭਾਲ ਕੇ ਰੱਖਣਾ ਵਾ ਤੇ ਮੈਂ ਬੈੱਡ ਬਣਾਉਂਗੀ ਇਹਦਾ, ਕਿਉਂਕਿ ਬੈੱਡ ਜਿਹੜਾ ਪੁਰਾਣਾ ਹੋ ਗਿਆ ਸੀਗਾ।
ਤੇ ਆਦੇ ਆਦੇ ਮੰਦਿਰ ਵੀ ਬਣਿਆ, ਆਹ ਦੇਖ ਮੰਦਿਰ ਵੀ ਬਣਿਆ ਹੈ।
ਸਾਰਾ ਕੁਝ ਬਣਿਆ ਹੋਇਆ ਵਧੀਆ ਕਲੀਅਰ। ਤੇ ਮੈਂ
ਇਹ ਦੇਸੀ ਘਿਓ ਦੇ ਬਣੇ ਹੁੰਦੇ ਆ ਜੀ, ਸ਼ੁੱਧ ਦੇਸੀ ਘਿਓ ਦੇ। ਤੁਸੀਂ ਖਾ ਕੇ ਦੇਖਿਓ ਜੀ। ਹੁੰਦੇ ਤਾਂ ਜ਼ਰੂਰ ਇਹ ਮਹਿੰਗੇ ਆ, ਪੰਜ ਸਾਢੇ ਪੰਜ ਸੌ ਦਾ ਡੱਬਾ ਵਾ ਜੀ, ਪਰ ਪ੍ਰਸ਼ਾਦ ਬਹੁਤ ਇਹ ਨਾ ਵਧੀਆ, ਐਨ ਵਧੀਆ ਤਰੀਕੇ ਨਾਲ ਬਣਾਇਆ ਹੁੰਦਾ, ਦੇਸੀ ਘਿਓ ਵਗੈਰਾ ਪਾਇਆ ਹੁੰਦਾ ਜੀ। ਤੇ ਗੁਰਲੀਨ ਦੇਖੀ ਪਾਪਾ ਦਾ ਫੋਨ।
ਟੇਸਟ ਵੀ ਆਉਂਦਾ ਵਾ ਘਿਓ ਦਾ।
ਤੇ ਇਹ ਸਾਰਾ ਸਮਾਨ ਜੀ ਉੱਥੇ ਬਰਿੰਦਾਵਨ ਦੇਸੀ ਘਿਓ ਦਾ ਹੀ ਬਣਦਾ ਵਾ ਜੀ। ਇਹ ਜੀ ਮੀਂਹ ਤੋਂ ਪਹਿਲਾਂ ਦਾ ਮੌਸਮ ਆ ਜੀ। ਉਸ ਤੋਂ ਬਾਅਦ ਮੀਂਹ ਇੰਨਾ ਆਇਆ, ਮੀਂਹ ਇੰਨਾ ਆਇਆ, ਦੋ ਦਿਨ ਹੋ ਗਏ ਜੀ ਮੀਂਹ ਪੈਂਦੇ ਨੂੰ, ਹਜੇ ਤੱਕ ਹਟਣ ਦਾ ਨਾਂ ਨਹੀਂ ਲੈ ਰਿਹਾ ਜੀ।
ਗਾਇਸ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੈਂ ਕੱਲ੍ਹ ਸਫਾਈਆਂ ਕੀਤੀਆਂ ਸੀ ਤੇ ਅੱਜ ਜਿਹੜਾ ਮੀਂਹ ਵੀ ਪੈ ਗਿਆ, ਤੇ ਕਿਉਂਕਿ ਕੱਲ੍ਹ ਸੰਡੇ ਸੀ, ਮਤਲਬ ਕਿ ਅੱਜ ਸੰਡੇ ਵੀ, ਅੱਜ ਮੈਂ ਆਰਾਮ ਨਾਲ ਰਿਲੈਕਸ ਕਰ ਲੂੰਗੀ, ਬਟ ਮੀਂਹ ਪੈ ਗਿਆ। ਤੇ ਕੱਲ੍ਹ ਆਪਣੇ ਫਿਰ ਵੀ ਦੋ ਮਹਿਮਾਨ ਆਏ ਸੀ, ਗੈਸਟ ਆਏ ਸੀਗੇ, ਤੇ ਉਹ ਚਲੇ ਗਏ, ਤੇ ਚਲੋ ਸਫਾਈਆਂ ਦਾ ਕੋਈ ਤਾਂ ਫਲ ਪਿਆ। ਗਾਇਸ, ਮੈਂ ਸਕੂਲ ਜਾਣ ਲਈ ਤਿਆਰ ਹਾਂ, ਬਟ ਬਾਹਰ ਜਿਹੜਾ ਕਿ ਮੀਂਹ ਪਈ ਜਾ ਰਿਹਾ ਕੱਲ੍ਹ ਤੋਂ, ਤੇ ਸਾਡੇ ਤਿੰਨ ਦਿਨ ਲਗਾਤਾਰ ਪੈਣਾ, ਬਟ ਮੀਂਹ ਨਹੀਂ ਹਟ ਰਿਹਾ। ਸਕੂਲ ਜਾਣ ਦਾ ਟਾਈਮ ਵੀ ਹੋ ਗਿਆ, ਦਿਨ ਤੋਂ ਰਾਤ ਤੋਂ ਦਿਨ ਵੀ ਹੋ ਗਈ, ਬਟ ਮੀਂਹ ਨਹੀਂ ਹਟ ਰਿਹਾ।
ਮੈਂ ਤੁਹਾਨੂੰ ਬਾਹਰਲਾ ਮੌਸਮ ਦਿਖਾ ਕੇ ਮੈਂ ਤੁਹਾਨੂੰ ਮੌਸਮ ਦਿਖਾਉਂਦੀ ਹਾਂ ਬਾਹਰਲਾ, ਇੱਕ ਮਿੰਟ। ਉਹ ਸਾਰਾ ਭਰ ਗਿਆ ਤੇ ਇੱਧਰ ਤਾਂ ਜ਼ਿਆਦਾ ਮੀਂਹ ਹੈਗਾ। ਇਹ ਵੀ ਸਾਰਾ ਭਰੀ ਜਾਂਦਾ ਵਾ, ਦਿਖਾਉਂਦਾ ਤੁਹਾਨੂੰ। ਵੇਖੋ, ਸਾਰਾ ਭਰ ਗਿਆ ਉਹ ਵੀ। ਸਾਰੇ ਸੁੱਤੇ ਪਏ ਨੇ, ਬਟ ਮੈਂ ਸਕੂਲ ਜਾਣ ਲਈ ਤਿਆਰ ਹਾਂ, ਬਟ ਮੈਨੂੰ ਪਤਾ ਨਹੀਂ ਕੌਣ ਕੌਣ ਜਾਊਗਾ ਸਕੂਲ।
ਦੇਖੋ ਜੀ, ਕੱਲ੍ਹ ਦਾ ਮੀਂਹ ਪੈ ਰਿਹਾ ਵਾ ਹਨਾ, ਹਜੇ ਤੱਕ ਨਹੀਂ ਹਟਿਆ। ਕੱਲ੍ਹ ਦੁਪਹਿਰ ਦਾ ਮੀਂਹ ਪੈ ਰਿਹਾ। ਇੱਧਰ ਦੇਖੋ ਕਿਵੇਂ ਹਨਾ ਖੇਤਾਂ 'ਚ ਚੜਾ ਲੱਗਿਆ ਤੇ ਇੱਧਰ ਵੀ ਦੇਖੋ ਕਿੰਨਾ ਹਨਾ ਭਰਿਆ ਪਿਆ ਵਾ। ਤੇ ਮੀਂਹ ਤਾਂ ਅੱਜ ਹਟਣ ਦਾ ਨਾਂ ਹੀ ਨਹੀਂ ਲੈਂਦਾ ਜੀ। ਤੇ ਆਪਾਂ ਵੀ ਅੱਜ ਜਾਣਾ ਸੀਗਾ ਜੀ ਡਾਕਟਰ ਦੇ ਦਿਖਾਉਣ, ਤੇ ਮੀਂਹ ਕਹਿੰਦਾ ਮੀਂਹ ਤਾਂ ਹਟਣ ਦਾ ਨਾਂ ਨਹੀਂ ਲੈਂਦਾ। ਦੇਖਦੇ ਹਾਂ ਜੀ ਹੁਣ ਕੀ ਕਰਦੇ ਹਾਂ। ਦੇਖੋ ਲੰਘਣ ਵਾਲਿਆਂ ਨੂੰ ਵੀ ਕਿੰਨਾ ਔਖਾ ਨਾ, ਪਾਣੀ ਵਿੱਚ ਦੀ ਕਿਵੇਂ ਵਿਚਾਰੇ ਲੰਘਦੇ ਆ। ਤੇ ਗੁਰਲੀਨ ਵੀ ਜੀ ਤਿਆਰ ਹੋਈ ਸੀ ਸਕੂਲ ਜਾਣ ਨੂੰ, ਫਿਰ ਉੱਥੋਂ ਮੈਸੇਜ ਆਇਆ ਸਕੂਲੋਂ ਵੀ ਕਹਿੰਦੇ ਛੁੱਟੀ ਅੱਜ ਹਨਾ, ਵੀ ਕੱਲ੍ਹ ਦਾ ਮੀਂਹ ਪੈ ਰਿਹਾ, ਬਹੁਤ ਹਾਲਤ ਸਕੂਲ ਦੀ ਵੀ ਖਰਾਬ ਆ ਜੀ। ਆਪਣੇ ਵੀ ਦੇਖੋ ਜੀ ਕੰਧਾਂ ਦੀ ਕਿੰਨੀ ਹਾਲਤ ਖਰਾਬ ਹੋ ਗਈ ਮੀਂਹ ਕਰਕੇ। ਔਰ ਛੱਤ ਉੱਪਰੋਂ ਠੀਕ ਆ ਜੀ, ਥੱਲਿਓਂ ਐਨ ਸਲਾਬ ਚੜੀ ਜਾ ਰਹੀ ਆ। ਮੀਂਹ ਜੀ ਇਸ ਹਿਸਾਬ ਨਾਲ ਪੈ ਰਿਹਾ ਕਿ ਹਨਾ ਆਹ ਕੋਠੇ ਛੱਤਾਂ ਵੀ ਨਾ ਚੋਣ ਲੱਗ ਗਈਆਂ। ਜਦੋਂ ਦੇਖ ਲੈ ਨਾ ਲੈਂਟਰ ਵਾਲਾ ਚੋ ਸਕਦਾ ਵਾ ਤਾਂ ਨਾ ਜਿਨ੍ਹਾਂ ਦੇ ਵਿਚਾਰਿਆਂ ਦੇ ਕੱਚੇ ਹੋਣਗੇ ਉਹਨਾਂ ਦਾ ਕੀ ਹਾਲ ਹੋਊਗਾ ਨਾ। ਅੱਗੇ ਹੁੰਦਾ ਹੁੰਦਾ ਸੀ ਜੀ ਕੱਚੇ ਕੋਠਿਆਂ 'ਤੇ ਇੱਦਾਂ ਚੋਂਦਾ ਹੁੰਦਾ ਸੀ, ਅਗਲੇ ਡੱਬੇ ਵਗੈਰਾ ਰੱਖ ਲੈਂਦੇ ਹੁੰਦੇ ਸੀ, ਕਦੇ ਕੁਛ, ਕਦੇ ਕੌਲੀ, ਗਲਾਸ, ਬੱਠਲ ਐਵੇਂ ਹੈ ਨਾ। ਹੁਣ ਦੱਸੋ ਨਾ ਕਿੰਨਾ ਬੁਰਾ ਹਾਲ ਹੋਈ ਜਾ ਰਿਹਾ ਨਾ, ਮੀਂਹ ਇੰਨਾ ਪੈ ਰਿਹਾ। ਗੁਰਲੀਨ ਨੂੰ ਅੱਜ ਸੀਗੀ ਜੀ ਛੁੱਟੀ ਹਨਾ ਪੁੱਤ, ਛੁੱਟੀ ਸੀਗੀ ਨਾ ਅੱਜ ਤੈਨੂੰ?
ਮੀਂਹ।
ਤੇ ਗੁਰਲੀਨ ਨੇ ਫਿਰ ਜੀ ਬਣਾ ਕੇ ਖਵਾਏ ਮੈਨੂੰ ਚੀਲੇ, ਤੇ ਨਾਲੇ ਆਪਦੇ ਪਾਪਾ ਨੂੰ, ਨਾਲੇ ਆਪਦੇ ਲਈ। ਬਹੁਤ ਟੇਸਟੀ, thank you ਪੁੱਤ। ਤੇ ਆਪਾਂ ਜੀ ਵੀਡੀਓ the and ਇੱਥੇ ਹੀ ਕਰਦੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।
ਆਹ ਮੋਟਾ ਥੋੜਾ ਚੀਲਾ ਹਨਾ, ਜਿਹੜਾ ਹੁਣ ਬਣਾਇਆ ਸੀ ਆਹ ਵਾਲਾ।
ਹਮ।